2, 3 ਲੱਖ।
3, 3. Alright?
Рахмет.
Давай. Қазақша.
I know.
Е, жазшы мынаған 1200.
16 number ਬੋਗੀ ਆਪਣੀ।
ਰੇਲਵੇ ਸਟੇਸ਼ਨ 'ਤੇ ਪਹੁੰਚ ਤਾਂ ਗਿਆ ਮੈਂ। ਹੁਣ ਮੈਂ ਇੱਥੋਂ ਦੇਖਦਾ ਕਿਹੜੀ ਚੀਜ਼ ਲੈ ਕੇ ਬੱਸ ਮਿਲੇ ਜਾਂ ਟੈਕਸੀ ਜਾਂ ਕੀ ਮਿਲਦੀ ਹੈ ਬਾਰਡਰ ਤੱਕ ਜਾਣ ਦੀ।
2 ਘੰਟੇ ਹੋ ਗਏ ਮੈਨੂੰ ਇੱਥੇ ਫਿਰਦਿਆਂ ਨੂੰ, ਨਾ ਕਿਸੇ ਨੂੰ ਇੱਥੇ ਇੰਗਲਿਸ਼ ਸਮਝ ਆ ਰਹੀ ਹੈ। ਅਲਮਾਟੀ ਤਾਂ ਫਿਰ ਵੀ 10 ਜਣਿਆਂ ਨੂੰ ਪੁੱਛੇ, ਇੱਕ ਜਣੇ ਨੂੰ ਆਉਂਦੀ ਹੁੰਦੀ ਸੀ।
ਲਗਭਗ 30 ਘੰਟੇ ਹੋ ਚੱਲੇ ਮੈਨੂੰ ਹੋਸਟਲ ਛੱਡੇ ਨੂੰ। ਕਦੀ ਮੈਂ ਬੱਸ, ਕਦੀ ਮੈਂ ਟ੍ਰੇਨ, ਸਫ਼ਰ ਚੱਲਦਾ ਹੀ ਜਾ ਰਿਹਾ, ਰੁਕ ਹੀ ਨਹੀਂ ਰਿਹਾ। ਇਹ ਸੋਹਣੇ ਜਿਹੇ ਸ਼ਹਿਰ ਨੂੰ ਛੱਡ ਕੇ ਜਾਣ ਦਾ ਟਾਈਮ ਆ ਚੁੱਕਿਆ, ਜਿਹਦਾ ਨਾਮ ਸੀ ਅਲਮਾਟੀ। ਅਸੀਂ ਤਾਂ ਅਲਮਾਟੀ ਕਹਿੰਦੇ ਹਾਂ, ਪਰ ਇਹ ਬੜੇ ਪਿਆਰ ਨਾਲ ਕਹਿੰਦੇ ਅਲਮਾਤਾ। ਸੋ ਅਲਮਾਤੇ ਨੂੰ ਛੱਡ ਕੇ ਜਾਣ ਦਾ ਟਾਈਮ ਆ ਚੁੱਕਿਆ ਤੇ ਹੁਣ ਅਸੀਂ ਵਾਪਸ ਇਸ ਦੇਸ਼ ਨੂੰ ਛੱਡ ਕੇ ਦੂਸਰੇ ਦੇਸ਼ ਜਾਣਾ, ਜਿਹਦਾ ਨਾਂ ਹੈ uzbekistan, ਜੋ ਕਿ ਇਹਦਾ ਇੱਕ ਗੁਆਂਢੀ ਦੇਸ਼ ਆ।
ਅਲਮਾਟੀ ਦਾ ਸਾਰਾ ਕਵਰ ਕਰ ਲਿਆ ਪ੍ਰੋਪਰ ਅੱਜ। ਹੁਣ ਅਸੀਂ ਜਾ ਰਹੇ ਅੱਗੇ ਸ਼ਿਮਕੈਂਟ ਨੂੰ। ਨਾਲੇ ਭਰਾ ਆਪਣਾ YouTube ਚਲਾਉਂਦਾ ਵੀ। ਕੀ ਨਾਮ ਭਾਜੀ ਆਪਣੇ ਚੈਨਲ ਦਾ?
Travel without money.
Travel without money. ਹੁਣ ਇਹੀ ਦੱਸ ਸਕਦੇ ਆ ਵੀ travel ਵਿਦਆਊਟ ਮਨੀ ਕਿੱਦਾਂ ਕਰੀਦਾ। ਤੇ ਹੁਣ ਅਸੀਂ ਅਲਮਾਟੀ 1 ਸਟੇਸ਼ਨ ਤੇ ਖੜੇ ਆ, ਇੱਥੋਂ ਜਾਣਾ ਸ਼ਿਮਕੈਂਟ ਨੂੰ।
लेफ्ट लेने हमें,
ਲੈਫਟ ਲੈਣਾ ਜਾਂ ਸੇ
नीचे जाना, इधर से।
ਇਧਰ ਸ਼ਿਮਕੈਂਟ ਤੋਂ ਬੱਸ ਜਾਂਦੀ ਹੈ ਫਿਰ
यहाँ पे जो स्टेशन है ना, बिल्कुल अपने इंडिया जैसे ही है। एक साइड में 2 नंबर है, इस साइड में 3 नंबर है।
ਇਸ ਰੰਗ ਦੇ 3 ਨੰਬਰ ਹੈ।
बस यहाँ पे इनके इस पे थोड़े एस्केलेटर वगैरह थोड़ा एडवांस है।
हाँ, एस्केलेटर अपने भी स्टार्ट हो गए अब तो।
अपने इंडियन हाँ, अब तो काफी बड़े बड़े स्टेशन पे है।
अब तो है बड़े बड़े स्टेशन पे है। हमारे लुधियाना में, ਲੁਧਿਆਣਾ 'ਚ ਵੀ ਹੈ।
वैसे इनका भी ये बड़ा ही स्टेशन है। हाँ,
ਹੈ ਜ਼ਿਆਦਾ ਵੱਡਾ ਤਾਂ ਨਹੀਂ ਵੈਸੇ ਸਟੇਸ਼ਨ ਉੱਦਾਂ।
मतलब अलमाटी, ये सिटी अलमाटी है ना मेन, इनकी दो ही सिटी है बस पूरे।
हाँ, दो स्टेशन है, अलमाटी 1 एंड अलमाटी 2।
नहीं, स्टेशन तो ये है सिटी अस्ताना और अलमाटी, बस दो ही है। और एक थोड़ी सी है शमकेन।
हाँ, वो तो है। इस आ जगह ਦੇ ਸਟੇਸ਼ਨ ਵੀ ਤੇ ਟ੍ਰੇਨ ਇਹੀ ਤਾਂ ਨਹੀਂ ਆ?
और इनके ठेले देखो, ठेले हमारे जैसे हैं बिल्कुल। फिर ना, हाँ यही होगी,
पूछ ले, दिखा लेते हैं इसको यार।
दिखा दिए,
16 ਨੰਬਰ ਬੋਗੀ ਆਪਣੀ ਦੇਖ ਰਹੇ ਆ। ਆਪਣੀ ਜਿੱਦਾਂ ਟ੍ਰੇਨ ਦੇ ਵਿੱਚ ਕੋਈ ਟੀਟੀ, ਇੱਕ ਟੀਟੀ ਹੁੰਦਾ, ਉਹ ਵੀ ਵਿੱਚ ਵਿੱਚ ਗੇੜੀ ਮਾਰਦਾ। ਇੱਥੇ ਹਰ ਗੇਟ ਦੇ ਵਿੱਚ ਟੀਟੀ ਆ। ਉਹ ਟੀਟੀ ਵੀ ਐਂ ਲੱਗਦਾ ਜਿਵੇਂ ਪੁਲਿਸ ਵਾਲਾ ਹੋਵੇ, ਕੁਛ ਇਸ ਤਰੀਕੇ ਨਾਲ। ਨਾਲ ਦੇ ਦਾ ਜਿਹੜਾ ਮਿਲਿਆ ਸੀ ਸਾਨੂੰ ਸਟੇਸ਼ਨ ਤੇ, ਉਹਦਾ ਨੰਬਰ ਆ 13 ਬੋਗੀ, ਮੇਰਾ ਨੰਬਰ ਆ 16, ਤੇ 16 ਨੰਬਰ ਤੇ ਬੈਠਦੇ ਆ, ਦੇਖਦੇ ਆ। ਇਹ ਵਧੀਆ, ਇੱਥੇ ਹਰੇਕ ਬੋਗੀ ਦੇ ਵਿੱਚ ਟ੍ਰੇਨ ਦੀ ਟੀਟੀ ਵਾਂਗੂ, ਜਿਵੇਂ ਟੀਟੀ ਕਹਿ ਲਈਏ, ਪ੍ਰੋਪਰ ਗਾਈਡ ਕਰਦੇ ਨੇ। ਮੇਰਾ ਬਿਲਕੁਲ ਅੱਗੇ ਆ, ਮੈਨੂੰ ਲੱਗਦਾ ਬਿਲਕੁਲ ਉਹਦੇ ਨਾਲ ਹੀ ਆ। ਇੰਜਣ ਦੇ ਸਭ ਤੋਂ ਪਹਿਲਾ ਡੱਬਾ ਮੇਰਾ ਹੀ ਆ।
ਰਾਤ ਦਾ ਸਫ਼ਰ ਸਾਰਾ ਪਾਰ ਕਰ ਲਿਆ। ਥਕਾਵਟ ਕੁਝ ਜ਼ਿਆਦਾ ਹੀ ਹੋ ਗਈ। ਪਹਿਲਾਂ 7-8 ਘੰਟੇ ਦਾ ਪਹਿਲਾਂ ਸਫ਼ਰ ਕੀਤਾ, 14 ਘੰਟੇ ਦਾ ਹੁਣ ਸਫ਼ਰ ਕਰਤਾ। ਥੋੜ੍ਹਾ ਜ਼ੁਕਾਮ ਜਿਹਾ ਵੀ ਹੋ ਗਿਆ, ਥੋੜ੍ਹਾ ਗਲਾ ਖਰਾਬ ਹੋ ਗਿਆ ਲੱਗ ਰਿਹਾ ਹੁਣ। ਉੱਦਣ ਦੀ ਇੰਨੇ ਦਿਨ ਲੰਘ ਗਏ, ਉੱਦਣ ਦੀ ਥਕਾਵਟ ਨਹੀਂ ਲੱਗੀ, ਪਰ ਅੱਜ ਥਕਾਵਟ ਲੱਗ ਰਹੀ ਆ। ਚਲੋ ਦੇਖਦੇ ਆ। ਨੀਂਦ ਘੱਟੋ ਘੱਟ 9-10 ਘੰਟੇ ਸੌਂ ਕੇ ਵੀ ਅਜੇ ਵੀ ਨੀਂਦ ਅੱਖਾਂ 'ਚ ਪਈ ਆ। ਦੇਖਦੇ ਹਾਂ ਹੁਣ ਸਿਟੀ ਜਾ ਕੇ ਪਹੁੰਚ ਕੇ ਦੇਖਦੇ ਹਾਂ। ਹੋਸਟਲ ਵੀ ਮੈਂ ਅਜੇ ਬੁੱਕ ਨਹੀਂ ਕੀਤਾ ਇੱਥੇ, ਪਰ ਇੱਕ ਪ੍ਰੋਬਲਮ ਆ ਟ੍ਰੇਨ 'ਚ ਕਿ ਪੂਰੇ ਡੱਬੇ ਦੇ ਵਿੱਚ ਇੱਕ ਤੋਂ ਦੋ ਪਲੱਗ ਨੇ ਤੇ ਮੇਰਾ ਫੋਨ ਬਿਲਕੁਲ ਡਾਊਨ ਹੋਇਆ ਪਿਆ ਸੀ ਦੂਜੇ ਵਾਲਾ। ਹੁਣ ਕਿਸੇ ਤਰ੍ਹਾਂ ਚਾਰਜ ਲਵਾਇਆ ਹੈ, ਦੇਖਦੇ ਹਾਂ, ਕਿਉਂਕਿ ਮੇਰਾ ਹੋਸਟਲ ਮੈਂ ਬੁੱਕ ਕੀਤਾ ਹੀ ਨਹੀਂ ਆ। ਹੋਸਟਲ ਮੈਂ ਬੁੱਕ ਕਰਨਾ ਹੁਣ। ਚਾਰਜ ਹੋ ਜੇ ਫੋਨ, ਨੈੱਟ ਕਿਤੇ ਕਿਤੇ ਚੱਲਦਾ, ਵਿੱਚ ਵਿੱਚ ਕਿਤੇ ਕਿਤੇ ਬੰਦ ਹੋ ਜਾਂਦਾ ਨੈੱਟ। ਨੈੱਟ ਚੱਲੂਗਾ, ਹੋਸਟਲ ਬੁੱਕ ਕਰਨਾ। ਤੇ ਵੀਜ਼ੇ ਦੀ ਮੈਂ ਫੋਟੋ ਕਾਪੀ ਵੀ ਨਹੀਂ ਕਰਾਈ, ਉਹ ਵੀ ਦੇਖਣਾ ਪੈਣਾ ਜਾ ਕੇ ਫੋਟੋ ਕਾਪੀ ਕਿੱਥੇ ਹੋਏਗੀ।
ਰੇਲਵੇ ਸਟੇਸ਼ਨ 'ਤੇ ਪਹੁੰਚ ਤਾਂ ਗਿਆ ਮੈਂ। ਹੁਣ ਮੈਂ ਇੱਥੋਂ ਦੇਖਦਾ ਕਿਹੜੀ ਚੀਜ਼ ਲੈ ਕੇ ਬੱਸ ਮਿਲੇ ਜਾਂ ਟੈਕਸੀ ਜਾਂ ਕੀ ਮਿਲਦੀ ਹੈ ਬਾਰਡਰ ਤੱਕ ਜਾਣ ਦੀ। ਆ ਟੂਰਿਸਟ ਪੁਆਇੰਟ ਜਿਹਾ ਬਣਿਆ ਹੋਇਆ, ਪਰ ਯਾਰ ਇੱਥੇ ਤਾਂ ਕੋਈ ਬੈਠਾ ਹੀ ਨਹੀਂ। ਥੱਲੇ ਜਾ ਕੇ ਦੇਖਦਾ ਕੁਝ ਮਿਲ ਜੇ ਜੇ। ਇੱਕ ਦੋ ਜਣਿਆਂ ਨੂੰ ਪੁੱਛਿਆ, ਪਰ ਇਹਨਾਂ ਨੂੰ ਸਮਝ ਨਹੀਂ ਆ ਰਿਹਾ। ਮੈਂ ਟਰਾਂਸਲੇਟ ਕਰਕੇ ਵੀ ਦਿਖਾ ਰਿਹਾ ਵੀ ਬੱਸ ਸਟੈਂਡ ਜਾਂ ਕੁਝ ਲੱਭ ਜੇ, ਪਰ ਪਤਾ ਨਹੀਂ ਸਮਝ ਹੀ ਨਹੀਂ ਰਹੇ।
2 ਘੰਟੇ ਹੋ ਗਏ ਮੈਨੂੰ ਇੱਥੇ ਫਿਰਦਿਆਂ ਨੂੰ, ਨਾ ਕਿਸੇ ਨੂੰ ਇੱਥੇ ਇੰਗਲਿਸ਼ ਸਮਝ ਆ ਰਹੀ ਹੈ। ਅਲਮਾਟੀ 'ਚ ਤਾਂ ਫਿਰ ਵੀ 10 ਜਣਿਆਂ ਨੂੰ ਪੁੱਛੇ, ਇੱਕ ਜਣੇ ਨੂੰ ਆਉਂਦੀ ਹੁੰਦੀ ਸੀ, ਪਰ ਇੱਥੇ ਬਿਲਕੁਲ ਵੀ ਨਹੀਂ। ਮੈਂ ਜਾਣਾ ਬੱਸ ਸਟੈਂਡ 'ਤੇ, ਤੇ ਇਹਨਾਂ ਨੂੰ ਬੱਸ ਸਟੈਂਡ ਦਾ ਪਤਾ ਹੀ ਨਹੀਂ ਲੱਗ ਰਿਹਾ। ਪੁੱਛਦਾ ਜਾਂ ਕੁਝ ਹੋਰ ਹੀ ਦੱਸੀ ਜਾ ਰਿਹਾ।
ਕਿਸੇ ਨੇ 12 ਨੰਬਰ ਬੱਸ ਦੱਸੀ ਸੀ ਯਾਰ, ਚੜ੍ਹ ਤਾਂ ਮੈਂ ਗਿਆ, ਪਰ ਮੈਨੂੰ ਲੱਗ ਹੀ ਰਿਹਾ ਸੀ ਵੀ ਗਲਤ ਆ। ਹੁਣ ਮੈਂ ਕਿਸੇ ਨੂੰ ਪੁੱਛਿਆ, ਸੱਚੀ ਗਲਤ ਹੀ ਚੜ੍ਹ ਗਿਆ, ਇਹ ਉੱਧਰ ਨੂੰ ਜਾਣੀ ਨਹੀਂ ਆ। ਹੁਣ ਕਿਸੇ ਨੇ ਦੱਸਿਆ ਇੱਥੋਂ ਉੱਤਰ ਕੇ ਬੱਸ ਸਟਾਪ 'ਤੇ ਇੱਕ ਦੋ ਸਟਾਪ ਛੱਡ ਕੇ ਆਊਗਾ ਸਟਾਪ, ਉੱਥੋਂ ਉੱਤਰ ਕੇ ਫਿਰ ਦੇਖਦੇ ਹਾਂ, ਪੁੱਛਦੇ ਹਾਂ ਕਿਸੇ ਨੂੰ, ਉੱਥੋਂ ਵੀ ਕਿਤੋਂ ਨਾ ਕਿਤੋਂ ਜਾਣਾ ਪੈਣਾ।
3 ਘੰਟਿਆਂ ਤੋਂ ਘੁੰਮ ਰਿਹਾ, ਕਦੀ ਬੱਸ ਸਟੈਂਡ 'ਤੇ, ਕਦੀ ਕਿਸੇ ਸਟਾਪ 'ਤੇ, ਕਦੀ ਕਿਸੇ ਸਟਾਪ 'ਤੇ। ਹਾਰ ਕੇ ਕਿਸੇ ਨੇ ਮਦਦ ਕੀਤੀ ਆ, ਉਹ ਵੀ ਮੰਗੀ ਨਹੀਂ, ਦੂਰੋਂ ਕਿਸੇ ਨੇ ਸੁਣਿਆ ਵੀ ਸ਼ਾਇਦ ਟੂਰਿਸਟ ਆ, ਇਹਨੂੰ ਇੰਗਲਿਸ਼ ਦੀ ਲੋੜ ਆ, ਤੇ ਭੱਜ ਕੇ ਉਹ ਆਈ ਕੁੜੀ, ਉਹਨੇ ਫਿਰ ਟੈਕਸੀ ਬੁੱਕ ਕਰਕੇ ਦਿੱਤੀ ਆ। ਹੁਣ ਮੈਨੂੰ ਕਾਲਸ ਆਈ ਦੀ, ਕਹਿੰਦੀ ਉੱਥੋਂ ਉਜ਼ਬੇਕਿਸਤਾਨ ਨੂੰ ਤੁਹਾਨੂੰ ਮਿਲ ਜਾਣਗੀਆਂ ਟੈਕਸੀ ਵੀ ਮਿਲ ਜਾਣਗੀਆਂ, ਸ਼ੇਅਰਿੰਗ 'ਚ ਬੱਸਾਂ ਵੀ ਮਿਲ ਜਾਣਗੀਆਂ। ਦੇਖਦੇ ਹਾਂ ਹੁਣ, ਕਿਹਾ ਤਾਂ ਉਹਨੇ ਇਹੀ ਆ। ਬਾਕੀ ਇੱਥੇ ਲੈਂਗੁਏਜ ਦੀ ਅਲਮਾਟੀ ਅਸਤਾਨਾ 'ਚ ਤਾਂ ਨਹੀਂ ਮੈਨੂੰ ਲੱਗਦਾ ਇੰਨੀ ਪ੍ਰੋਬਲਮ ਹੈਗੀ, ਬਟ ਜਿਹੜੇ ਛੋਟੀਆਂ ਸਿਟੀਆਂ ਨੇ, ਇਹਨਾਂ 'ਚ ਕਾਫੀ ਪ੍ਰੋਬਲਮ ਇੰਗਲਿਸ਼ ਦੀ। ਕਿਸੇ 60-70 ਬੰਦੇ ਜੇ ਕਿਤੇ ਸਾਰਿਆਂ ਤੋਂ ਪੁੱਛੀਏ ਤਾਂ ਤਾਂ ਜਾ ਕੇ ਕਿਤੇ ਇੱਕ ਬੰਦੇ ਨੂੰ ਇੰਗਲਿਸ਼ ਆਉਂਦੀ ਹੁੰਦੀ ਹੈ।
ਕੌਲਸ ਨਾਮ ਦੀ ਇਹ ਜਗ੍ਹਾ ਸ਼ਿਮਕੈਂਟ ਦੇ ਵਿੱਚ, ਜਿੱਥੇ ਤੁਹਾਨੂੰ tashkent ਜਾਣ ਲਈ ਆਰਾਮ ਦੇ ਨਾਲ ਬੱਸ ਟੈਕਸੀਆਂ ਮਿਲ ਜਾਣਗੀਆਂ। 1000 ਤੋਂ ਲੈ ਕੇ 1200 ਟਿੰਗੇ, 1400 ਟਿੰਗੇ, ਹੱਦ 1500 ਟਿੰਗੇ ਤੱਕ ਤੁਹਾਨੂੰ ਜਿਹੜੀ ਆ ਬੱਸ ਜਿਹੜੀ ਆ ਸ਼ੇਅਰਿੰਗ ਵਾਲੀ ਮਿਲ ਜੂਗੀ। ਬਟ ਇੱਥੇ ਆ ਕੇ ਵੀ ਤੁਸੀਂ ਇੰਡੀਆ ਵਾਂਗੂ ਬਾਰਗਨਿੰਗ ਜ਼ਰੂਰ ਕਰਨੀ ਆ, ਨਹੀਂ ਤਾਂ ਤੁਸੀਂ ਇੱਥੇ ਲੁੱਟੇ ਜਾਣਾ। ਇੱਥੇ ਟੈਕਸੀਆਂ ਵਾਲੇ, ਬੱਸਾਂ ਵਾਲੇ ਤੁਹਾਨੂੰ ਆਉਂਦੇ ਹੀ ਘੇਰ ਲੈਂਦੇ ਆ, ਪਰ ਤੁਹਾਡਾ ਸਭ ਤੋਂ ਪਹਿਲਾ ਕੰਮ ਹੋਊ ਉਹਨਾਂ ਨਾਲ ਬਾਰਗਨਿੰਗ ਕਰਨਾ।
Мына көрсе, міне, таможня деп. Таможня. Таможня не дейді? Е, жазшы мынаған 1200 деп.
Брод, брод.
Провод дейді.
1200. Okay. Okay. 3 ਘੰਟੇ ਧੱਕੇ ਖਾਣ ਤੋਂ ਬਾਅਦ ਜਾ ਕੇ ਟੈਕਸੀ ਮਿਲ ਗਈ ਆ ਫਾਈਨਲੀ। ਦੇਖਦੇ ਹਾਂ ਹੁਣ ਕਿੰਨੇ ਟਾਈਮ 'ਚ ਪਹੁੰਚਾਉਂਦਾ ਜੀ। ਵੀ ਇਹ ਕਹਿ ਰਿਹਾ, ਕਹਿੰਦਾ ਘੰਟਾ ਰੁਕਣਾ ਪੈਣਾ, ਸਾਰੀਆਂ ਸਵਾਰੀਆਂ ਪੂਰੀਆਂ ਕਰੂੰਗਾ ਫਿਰ ਲੈ ਕੇ ਚੱਲੂੰਗਾ। ਬਟ ਠੀਕ ਆ, ਇਹ ਟੈਕਸੀ ਵਾਲੇ 10-10 ਹਜ਼ਾਰ ਮੰਗੀ ਜਾ ਰਹੇ ਆ। ਮੈਨੂੰ ਤਾਂ ਪਤਾ ਸੀਗਾ ਇੰਨੇ ਨਹੀਂ ਲੱਗਣੇ, ਬਟ ਮੈਨੂੰ ਲੱਭ ਨਹੀਂ ਸੀ ਰਿਹਾ ਵੀ ਜਾਣਾ ਕਿੱਥੇ ਆ। ਮਦਦ ਕੀਤੀ ਸੀ ਕਿਸੇ ਕੁੜੀ ਨੇ, ਪਹੁੰਚਾਤਾ ਮੈਨੂੰ ਟਿਕਾਣੇ ਤੇ। ਹੁਣ ਬਸ ਇਹ ਆ ਵੀ ਜਾ ਕੇ ਹਨੇਰਾ ਨਾ ਹੋ ਜੇ, ਕਿਉਂਕਿ ਨਾ ਤਾਂ ਮੇਰੇ ਕੋਲ ਸਿਮ ਆ ਤੇ ਨਾ ਹੋਸਟਲ ਦੀ ਲੋਕੇਸ਼ਨ ਆ। ਇਸ ਕਰਕੇ ਮੈਨੂੰ ਹੋਟਲ ਦੀ ਲੋਕੇਸ਼ਨ ਤਾਂ ਹੈਗੀ ਮਤਲਬ ਕਿ, ਪਰ ਜਾ ਕੇ ਲੋਕੇਸ਼ਨ ਦਾ ਪਤਾ ਨਹੀਂ ਲੱਗਣਾ ਨਾ। ਦੇਖਦਾ ਹੁਣ ਇੱਥੋਂ ਕੋਈ ਨਾ ਕੋਈ ਸਕੀਮ ਲਾ ਕੇ ਮੈਨੂੰ ਹੋਸਟਲ ਦਾ ਪਤਾ ਲੱਗ ਸਕੇ।
ਲਗਭਗ 30 ਘੰਟੇ ਹੋ ਚੱਲੇ ਮੈਨੂੰ ਹੋਸਟਲ ਛੱਡੇ ਨੂੰ। ਕਦੀ ਮੈਂ ਬੱਸ, ਕਦੀ ਮੈਂ ਟ੍ਰੇਨ, ਸਫ਼ਰ ਚੱਲਦਾ ਹੀ ਜਾ ਰਿਹਾ, ਰੁਕ ਹੀ ਨਹੀਂ ਰਿਹਾ। ਅਜੇ ਵੀ 2 ਘੰਟੇ ਪਏ ਆ ਮੇਰੇ ਸਫ਼ਰ ਖਤਮ ਹੋਣ 'ਚ। ਬਾਕੀ ਇਹ ਨਹੀਂ ਪਤਾ ਹੁਣ ਇਮੀਗ੍ਰੇਸ਼ਨ 'ਤੇ ਕਿੰਨਾ ਟਾਈਮ ਲੱਗ ਜੇ, ਉਹ ਵੀ ਡਿਪੈਂਡ ਕਰਦਾ ਕਿੰਨਾ ਟਾਈਮ ਲਾਉਂਦੀ ਇਮੀਗ੍ਰੇਸ਼ਨ। ਥਕਾਵਟ ਵੀ ਬਹੁਤ ਹੋਈ ਪਈ ਆ, ਪਰ ਇੱਕ ਜਿਹੜੀ ਟਰੈਵਲ ਵਾਲੀ ਐਨਰਜੀ ਆ ਨਾ, ਉਹ ਵੀ ਨਹੀਂ ਖਤਮ ਹੋ ਰਹੀ, ਜਿਹਦੇ ਕਰਕੇ ਮੈਂ ਚੱਲੀ ਜਾ ਰਿਹਾ।
ਬਾਰਡਰ ਤੇ ਪਹੁੰਚ ਗਏ, ਦੇਖਦੇ ਹਾਂ ਹੁਣ। ਓ ਪਲੀਜ਼। ਬਾਰਡਰ ਤੇ ਪਹੁੰਚ ਗਏ ਆ। ਬਾਰਡਰ ਦੇਖਦੇ ਹਾਂ ਹੁਣ ਕਿੱਥੇ ਹੁੰਦੀ ਆ ਚੇਂਜ। ਇਹ ਸਾਰੀਆਂ ਹੈ ਤਾਂ ਮਨੀ ਐਕਸਚੇਂਜ ਵਾਲੀਆਂ, ਪਰ ਰੇਟ ਨਹੀਂ ਲਿਖਿਆ ਕਿਤੇ।
25.3, 25.3 ਆ। Тенге, тенге change.
Тенге 25-30.
Тенге.
Тенге?
Тенге.
У вас тенге есть?
Price тенге, Uzbekistan currency.
А, тенге есть она?
Price.
А, я, подожди, вот у вас. Обмен, обмен. Вот.
2.5 lakh.
Сумму.
3
Сум надо.
Сум.
Да, вот этот сум. 300. Вот этот үшеу и вот.
3000 ਦਾ। What?
Обмен надо? Money, money.
Price сом, сом.
So,
Price.
25 10. 2051.
How much for one, two,
Ага.
for two?
Так, 40. 40. Yes?
No.
4?
20.
20. 20. 20. And 20. That's 25, 10.
50,000 ਹੋ ਗਿਆ।
Так. Екі, үш, 3, 3,
2, 3 lakh, 3,
4, 5, and 2. 5 and 2 thousand.
2.
Вот, все thousand.
Tape, tape, please change.
Ah, okay. Вот.
Yes.
Okay? All right?
Рахмет.
Давай. О, <laughs> қазақша біледі екен.
I know. Рахмет. ਚਲੋ ਚੱਲਦੇ ਆਂ ਬਾਰਡਰ ਵੱਲ ਨੂੰ, ਦੇਖਦੇ ਆਂ। ਖੁਸ਼ ਹੋ ਗਈ ਰਕਮੀਅਤ ਕਹਿਣ ਤੇ। ਐਂਟਰੀ ਬੜੀ ਅਜੀਬ ਜੀ ਇੱਧਰ ਦੀ, ਬੜਾ ਗਾਹ ਆ। ਦੇਖਦੇ ਹਾਂ ਹੁਣ ਕਿੱਧਰ ਦੀ ਐਂਟਰੀ ਆ। ਬਹੁਤ ਜ਼ਿਆਦਾ ਗਾਹ, ਬਹੁਤ ਜ਼ਿਆਦਾ। ਬਾਰਡਰ ਪਾਰ ਕਰਕੇ ਦੋਵੇਂ ਸਾਈਡ ਦਾ ਉਧਰੋਂ ਐਗਜ਼ਿਟ ਲੈ ਕੇ ਕਜ਼ਾਕਿਸਤਾਨ ਤੋਂ ਤੇ ਇੱਧਰੋਂ uzbekistan ਦੀ ਐਂਟਰੀ ਕਰ ਲਈ ਆ। ਇੱਥੇ ਇੱਕ ਛੋਟਾ ਜਿਹਾ ਪਲਾਜ਼ਾ, ਮੈਨੂੰ ਕਿਹਾ ਸੀ ਇੱਥੇ ਰੁਕ ਕੇ ਜਿਹੜੀ ਆ ਯੈਂਡੈਕਸ ਬੁੱਕ ਕਰ ਲਿਓ। ਦੇਖਦੇ ਹਾਂ ਹੁਣ। ਇਮੀਗ੍ਰੇਸ਼ਨ ਤਾਂ ਇੱਦਾਂ ਰਿਹਾ ਵੀ ਜਦੋਂ ਅਸੀਂ ਕਸਟਮ ਲਈ ਅੰਦਰ ਆਉਂਦੇ ਆ ਤੇ ਮੇਰਾ ਬੈਗ ਆਇਆ ਸਕੈਨ ਹੋ ਕੇ, ਨਾਲ ਹੀ ਮੈਨੂੰ ਕਹਿੰਦੇ ਪਾਸਪੋਰਟ ਇੰਡੀਆ, ਮੈਂ ਯੈਸ। ਕਹਿੰਦੇ ਡਾਲਰ, ਮਨੀ ਮਨੀ। ਮੈਂ ਕਿਹਾ ਮੈਨੂੰ ਪਤਾ ਸੀ, ਮੈਂ ਦੇਖਿਆ ਹੋਇਆ ਸੀ ਸਕੈਮ। ਫਿਰ ਮੈਂ I have no money, ਤਾਂ ਜਾ ਕੇ ਪਾਸਪੋਰਟ ਵਾਪਸ ਫੜਾਇਆ। tashkent ਦੀ ਗੱਡੀ ਕਰ ਲਈ ਬੁੱਕ, ਯੈਂਡੈਕਸ ਕਰ ਲਈ। ਨੈਟ ਤਾਂ ਚੱਲਦਾ ਨਹੀਂ ਸੀ, ਇਸ ਤੇ ਮਿੰਨਤਾਂ ਮੁੰਨਤਾਂ ਕਰਕੇ ਨੈਟ ਲਿਆ।
ਤੇ ਫਿਰ ਗੋਲਡ ਹੋਸਟਲ ਨਾਲ ਸਰਚ ਵੱਜੇ। ਹੁਣ ਉੱਥੋਂ ਦੀ ਇੱਕ ਸਟਰੀਟ ਸੀਗੀ, ਉਹ ਸਰਚ ਮਾਰ ਕੇ ਕੱਢ ਕੇ ਲੋਕੇਸ਼ਨ ਪਾਈ ਆ। ਹੁਣ ਦੇਖਦੇ ਆ ਕਿੱਧਰ ਲੈ ਕੇ ਜਾਂਦੇ ਆ ਉਹਦੇ ਹਿਸਾਬ ਨਾਲ। ਹੁਣ ਪਤਾ ਨਹੀਂ ਉਸ ਲੋਕੇਸ਼ਨ ਤੋਂ ਉਹ ਕਿੰਨੀ ਦੂਰ ਹੋਊਗਾ ਹੋਸਟਲ, ਇਹ ਤਾਂ ਹੁਣ ਉਦੋਂ ਹੀ ਪਤਾ ਲੱਗੂਗਾ। ਅੱਧਾ ਘੰਟਾ ਲੱਗ ਹੀ ਜਾਣਾ ਵਾ। ਬੈਲਟ ਬੁਲਟ ਵਾਲੇ ਤੇ ਕੋਈ ਰੌਲਾ ਨਹੀਂ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਬੈਲਟ ਲਾ ਲਾ, ਇਹਨੇ ਲਾਈ ਹੋਈ ਸੀ। ਮੈਂ ਜਦੋਂ ਦੇਖ ਕੇ ਗਿਆ, ਮੈਂ ਬੈਲਟ ਲਾ ਲਾ, ਕਹਿੰਦਾ ਨਹੀਂ, ਇੱਥੇ ਕੋਈ ਬੈਲਟ ਬੁਲਟ ਨਹੀਂ ਚੱਲਦੀ। ਮੈਂ ਕਹਿੰਦਾ ਵੈਸੇ ਹੀ ਲਾ ਲਈ ਆ। ਅੱਗੇ ਅੱਗੇ ਕੀ ਕੀ ਨਵਾਂ ਇੱਥੇ ਵੇਖਣ ਨੂੰ ਮਿਲਦਾ। ਸੋਮ ਹੈ ਵੀ ਪੂਰੇ 5 ਲੱਖ ਰੁਪਈਆ, 5 ਲੱਖ। ਇਹ ਜੇ ਇੰਡੀਆ 'ਚ ਸੁਣਦੇ ਆ ਲੱਗਦਾ 5 ਲੱਖ, ਪੂਰੇ ਇਹਨਾਂ ਨੇ 5000 ਦਾ 5 ਲੱਖ ਬਣਾਤਾ। ਮੈਨੂੰ ਖੁਦ ਨੂੰ ਵੀ ਪਤਾ ਲੱਗ ਰਿਹਾ ਮੈਂ ਇਕੱਲਾ ਕਿੱਦਾਂ travel ਕਰੀ ਜਾ ਰਿਹਾ। ਇੱਦਾਂ ਇੱਦਾਂ ਦੀ ਸਿਚੁਏਸ਼ਨ ਦੇ ਵਿੱਚੋਂ ਨਿਕਲਿਆ ਨਾ, ਇੱਦਾਂ ਲੱਗਦਾ ਸੀ, ਲੱਗਦਾ ਹੁਣ ਫਸਿਆ, ਹੁਣ ਫਸਿਆ, ਹੁਣ ਫਸਿਆ, ਕੋਈ ਨਾ ਕੋਈ ਪੰਗਾ ਪਊ। ਡਰ ਵੀ ਥੋੜ੍ਹਾ ਥੋੜ੍ਹਾ ਤਾਂ ਲੱਗਦਾ ਹੀ ਹੈ ਜੇ ਕਿਸੇ ਦੂਜੀ ਕੰਟਰੀ 'ਚ ਉਸ ਥਾਂ 'ਤੇ ਖੜ੍ਹੇ ਹੁੰਦੇ ਜਿੱਥੇ ਤੁਹਾਨੂੰ ਲੋਕੀ ਇੱਕ ਤਾਂ ਦੇਖਣ ਵਾਰ ਵਾਰ, ਇੱਕ ਘੇਰ ਲੈਣ, ਟੈਕਸੀ ਜੇ ਉਹ, ਥੋੜ੍ਹਾ ਡਰ ਜਿਹਾ ਲੱਗਦਾ। ਸਕੈਮ ਇੱਥੇ ਇੰਨਾ ਨਹੀਂ ਹੈਗਾ, ਬਟ ਹੈਗਾ ਟੈਕਸੀ ਵਾਲੀ ਲਾਈਨ 'ਚ ਸਕੈਮ ਆ, ਉੱਦਾਂ ਇੱਥੇ ਕੋਈ ਸਕੈਮ ਵਾਲਾ ਚੱਕਰ ਨਹੀਂ ਹੈਗਾ। ਸ਼ਹਿਰ ਤਾਂ ਜੇ ਸਾਫ਼ ਸੁਥਰਾ ਵਧੀਆ ਲੱਗ ਰਿਹਾ।
ਆਖਿਰਕਾਰ ਦਿਨ ਢਲਦਿਆਂ ਨੂੰ ਮੈਂ ਕੰਟਰੀ ਨੰਬਰ 2 'ਚ ਪਹੁੰਚ ਹੀ ਗਿਆ ਤੇ ਮੈਨੂੰ ਥਕਾਵਟ ਇੰਨੀ ਜ਼ਿਆਦਾ ਹੋ ਚੁੱਕੀ ਸੀ ਕਿ ਮੈਨੂੰ ਇਹ ਸੀ ਸਭ ਤੋਂ ਪਹਿਲਾਂ ਕਿਸੇ ਤਰੀਕੇ ਨਾਲ ਮੈਂ ਹੋਸਟਲ ਪਹੁੰਚਾਂ ਤੇ ਜਾ ਕੇ ਆਰਾਮ ਕਰਾਂ ਥੋੜ੍ਹੀ ਦੇਰ। ਤੇ ਫਿਰ ਮੈਂ ਆਰਾਮ ਕਰਕੇ ਸਭ ਤੋਂ ਪਹਿਲਾਂ ਇੰਡੀਅਨ ਰੈਸਟੋਰੈਂਟ ਲੱਭਿਆ ਤੇ ਜਾ ਕੇ ਰੋਟੀ ਖਾ ਕੇ ਆਇਆ। ਸੋ ਇਸ ਚੱਕਰ 'ਚ ਮੈਂ ਰਿਕਾਰਡਿੰਗ ਕਰ ਹੀ ਨਹੀਂ ਸਕਿਆ।
ਮੈਂ ਕਾਫੀ ਜ਼ਿਆਦਾ ਸ਼ੌਕਡ ਹੋਇਆ ਸੀਗਾ ਜਦੋਂ ਉਹਨੇ ਕਿਹਾ ਨਾ ਡਾਲਰ ਡਾਲਰ, ਮਨੀ ਮਨੀ। ਰਿਐਕਸ਼ਨ ਕੁਝ ਇੱਦਾਂ ਦਾ ਦੇ ਰਿਹਾ ਸੀ ਵੀ ਜਿਵੇਂ ਕੋਈ ਅਫੀਸ਼ੀਅਲ ਉਹਨੇ ਪੈਸੇ ਲੈਣੇ ਹੁੰਦੇ ਆ, ਪਰ ਉਹ ਇਨਡਾਇਰੈਕਟਲੀ ਰਿਸ਼ਵਤ ਹੀ ਮੰਗ ਰਿਹਾ ਸੀਗਾ, ਮਨੀ ਮਨੀ ਡਾਲਰ। ਤੇ ਕੋਈ ਜ਼ਿਆਦਾ ਵਧੀਆ ਕਜ਼ਾਕਿਸਤਾਨ ਦੀ ਇਮੀਗ੍ਰੇਸ਼ਨ ਦਾ ਸਲੀਕਾ ਨਹੀਂ ਹੈਗਾ। ਹੁਣ ਤੱਕ ਜਿੰਨਾ ਵੀ ਮੈਂ ਘੁੰਮਿਆ, ਮੈਨੂੰ ਇੱਦਾਂ ਦਾ ਕੁਝ ਨਹੀਂ ਲੱਗਿਆ। ਬਟ ਇਹ ਇਮੀਗ੍ਰੇਸ਼ਨ 'ਤੇ ਇੱਦਾਂ ਦਾ ਕੰਮ, ਉਹ ਵੀ ਸਿਰਫ ਜਦੋਂ ਆਪਣੇ ਇੰਡੀਅਨਸ ਜਾਂ ਕਿਸੇ ਫੋਰਨਰ ਨੂੰ ਦੇਖਦੇ ਆ ਨਾ, ਉਦੋਂ ਕਹਿੰਦੇ ਆ ਇਹ ਵੀ, ਉੱਦਾਂ ਨਹੀਂ ਕਿਸੇ ਤੋਂ ਮੰਗਦੇ। ਜਦੋਂ ਦੇਖਿਆ ਨਾ, ਕਹਿੰਦਾ ਇੰਡੀਅਨ, ਮੈਂ ਯੈਸ, ਕਹਿੰਦਾ ਡਾਲਰ ਡਾਲਰ, ਮੈਂ ਦਿੰਦਾ ਤੈਨੂੰ ਡਾਲਰ। ਮੈਂ ਪਹਿਲਾਂ ਹੀ ਪਤਾ ਸੀ ਮੈਨੂੰ, ਟੁੱਟੀ ਫੁੱਟੀ ਜਿਹੀ ਇੰਗਲਿਸ਼ ਉਂਗਲਿਸ਼ ਮਾਰ ਕੇ ਮੈਂ ਉਹਨੂੰ ਕਿਹੜਾ ਸਮਝ ਆ ਰਹੀ ਸੀ, ਮੈਨੂੰ ਆਉਂਦੀ ਆ। ਹੁਣ ਮੈਂ ਇੱਦਾਂ ਬੋਲਿਆ, ਫਿਰ ਕਹਿੰਦਾ ਜਾਓ। ਦੋਵੇਂ ਇਮੀਗ੍ਰੇਸ਼ਨ ਕਲੀਅਰ ਕਰਕੇ ਤੇ ਸਿਮ ਕਹਿੰਦੇ ਸੀ ਵੀ ਬਾਰਡਰ ਪਾਰ ਕਰਕੇ ਤੁਸੀਂ ਮਤਲਬ ਕਿ ਥੋੜ੍ਹੀ ਬਹੁਤੀ ਸਿਮ ਚੱਲਦੀ ਆ, ਤੁਸੀਂ ਬੁੱਕ ਕਰ ਸਕਦੇ ਟੈਕਸੀ, ਬਟ ਮੇਰੀ ਤਾਂ ਚੱਲੀ ਨਹੀਂ। ਫਿਰ ਮੈਂ ਕਿਸੇ ਤੋਂ ਟੈਕਸੀ ਬੁੱਕ ਕਰਾ ਕੇ ਫਿਰ ਮੈਂ ਪਹੁੰਚਿਆ ਤੇ ਹੋਸਟਲ 'ਚ ਬਹਿ ਕੇ ਹੁਣ ਮੈਂ ਖਾ ਕੇ ਆਇਆ ਰੋਟੀ ਇੰਡੀਅਨ ਰੈਸਟੋਰੈਂਟ 'ਤੇ। ਇੰਡੀਅਨ ਰੈਸਟੋਰੈਂਟ ਇੱਥੇ ਹੈਗੇ ਆ, ਬਟ ਕਾਫੀ ਮਹਿੰਗੇ ਆਮ ਰੈਸਟੋਰੈਂਟ ਨਾਲੋਂ, ਕਾਫੀ ਜ਼ਿਆਦਾ ਜਿਹਨੂੰ ਕਹਿ ਦਈਏ।
ਸਿੰਗਲ ਪਰਸਨ ਦੀ ਰੋਟੀ ਇੱਕ ਟਾਈਮ ਦੀ 700, 800, 700, 800 ਦੀ ਪੈ ਜਾਂਦੀ। ਚਲੋ, ਖਾਲੀ ਹੋਇਆ ਪਿਆ ਸਾਰਾ ਏਰੀਆ, ਦੇਖਦੇ ਹਾਂ ਅੱਗੇ ਅੱਗੇ। ਟੋਟਲੀ ਰਾਤ ਪਈ ਹੋਈ ਜਮਾ। ਓਪਰਾ ਏਰੀਆ ਥੋੜਾ ਜਿਹਾ, ਰਸਤਾ ਵੀ ਸੁੰਨਸਾਨ ਜਿਹਾ ਹੀ ਆ। 2 ਕਿਲੋਮੀਟਰ ਆ, ਮੈਨੂੰ ਲੱਗਦਾ ਅੱਧਾ ਕੁ ਕਿਲੋਮੀਟਰ ਹੋ ਗਿਆ ਨਾ ਪੂਰਾ। ਹੋਸਟਲ ਮਿਲਦੇ ਹਾਂ ਜਾ ਕੇ, ਹੋਸਟਲ ਦੇਖਦੇ ਹਾਂ ਜਾ ਕੇ ਪਈਏ ਹੁਣ। ਨੀਂਦ ਬਹੁਤ ਆਈ ਆ, 32 ਘੰਟੇ ਦਾ ਸਫ਼ਰ ਲਗਾਤਾਰ ਕੀਤਾ। ਹੁਣ ਤਾਂ ਵੈਸੇ ਵੀ ਲੱਤਾਂ ਜਵਾਬ ਦੇ ਗਈਆਂ, ਰੋਟੀ ਖਾਧੀ ਤਾਂ ਜਾ ਕੇ ਚੈਨ ਪਿਆ ਥੋੜਾ।